ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਤੁਹਾਡੇ ਨਾਲ ਮਹਿਕ ਬਾਰੇ ਕੁਝ ਗੱਲਬਾਤ ਕਰਾਂਗੇ ਤੇ ਮਹਿਕ ਦੀ ਅਸਲੀਅਤ ਤੁਹਾਡੇ ਸਭ ਦੇ ਸਾਹਮਣੇ ਰੱਖਾਂਗੇ। ਉਹਨਾਂ ਦੇ ਕਹਿਣ ਅਨੁਸਾਰ ਉਹ ਕੈਲਗਰੀ ਰਹਿੰਦੇ ਨੇ ਤੇ Super Save and Cash Cash and Carry ਤੇ ਕੰਮ ਕਰਦੇ ਨੇ, ਟਿਫਨ ਪੈਕਿੰਗ ਦਾ, ਕੁਕਿੰਗ ਦਾ ਕੰਮ ਕਰਦੇ ਨੇ। ਪਰ ਮੇਰੇ ਅਨੁਸਾਰ ਉਹ ਉੱਥੇ ਕੰਮ ਨਹੀਂ ਕਰਦੇ, ਉਹ ਸਿਰਫ ਉੱਥੇ ਉਹਨਾਂ ਦੀ ਪ੍ਰਮੋਸ਼ਨ ਕਰਨ ਲਈ ਜਾਂਦੇ ਹਨ। ਜੇ ਉਹ ਕੁਕਿੰਗ ਕਰਦੇ ਹੋਣ ਤਾਂ ਉਹਨਾਂ ਦੇ ਉਹ ਸਟੋਰ ਦੀ ਪ੍ਰਮੋਸ਼ਨ ਕਰਨ ਦਾ ਕਿਉਂ ਕਰਨ ਕਿ ਸੌ ਡਾਲਰ ਦੀ ਸ਼ੋਪਿੰਗ ਕਰਨ ਤੇ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਮਿਲੇਗਾ। ਕਦੇ ਉਹ ਕਹਿੰਦੇ ਨੇ ਸੌ ਡਾਲਰ ਦੀ ਸ਼ੋਪਿੰਗ ਕਰਨ ਤੇ ਤੁਹਾਨੂੰ ਦਸ ਸਮੋਸੇ ਫ੍ਰੀ ਮਿਲਣਗੇ, ਤੇ ਕਦੇ ਉਹ ਭਾਂਡਿਆਂ ਦੀ ਪ੍ਰਮੋਸ਼ਨ ਕਰਦੇ ਨੇ, ਕਦੇ ਉਹ ਮਠਿਆਈਆਂ ਦੇ ਬਾਰੇ ਦੱਸਦੇ ਨੇ ਕਿ ਦੀਵਾਲੀ ਆ ਰਹੀ ਹੈ ਤੇ ਉਹਨਾਂ ਦੀ ਨੇ ਜਿਹੜੀਆਂ ਫਰੈਸ਼ ਮਠਿਆਈਆਂ ਤਿਆਰ ਕੀਤੀਆਂ ਨੇ, ਤੇ ਕਦੇ ਉਹ ਟਿਫਨ ਪੈਕਿੰਗ ਦਾ ਕੰਮ ਕਰਦੇ ਨੇ। ਮਤਲਬ ਉਹਨਾਂ ਨੇ ਆਪਣੀ ਅਸਲੀਅਤ ਆਪਾਂ ਨੂੰ ਦੱਸੀ ਹੋਈ ਨਹੀਂ ਹੈਗੀ। ਪਹਿਲਾਂ ਤੇ ਉਹਨਾਂ ਨੇ ਆਪਣਾ ਰਵੀ ਨਾਲੋਂ ਅਲੱਗ ਰਹਿਣ ਦਾ ਰੀਜਨ ਨਹੀਂ ਦੱਸਿਆ, ਤੇ ਹੁਣ ਉਹਨਾਂ ਨੇ ਇਹ ਨਹੀਂ ਦੱਸਿਆ ਹੈਗਾ ਕਿ ਉਹ ਉੱਥੇ ਕੰਮ ਨਹੀਂ ਕਰਦੇ, ਬਲਕਿ ਉਹਨਾਂ ਦੀ ਪ੍ਰਮੋਸ਼ਨ ਕਰਨ ਜਾਂਦੇ ਨੇ। ਹਾਂ, ਉਹਨਾਂ ਦੀ ਹਰ ਇੱਕ ਰੀਲ ਇੰਸਟਾਗ੍ਰਾਮ ਤੇ ਸਿਰਫ ਪ੍ਰਮੋਸ਼ਨ ਕਰਦਿਆਂ ਦੀ ਹੀ ਹੈ। ਕਦੇ ਫਰੂਟਾਂ ਦੀ ਫਰੂਟ ਦੀ ਪ੍ਰਮੋਸ਼ਨ ਕਰ ਰਹੇ ਨੇ, ਕਦੇ ਉਹ ਭਾਂਡਿਆਂ ਦੀ, ਕਦੇ ਉਹ ਗਰੋਸਰੀ ਦੀ, ਤੇ ਅੱਜ ਉਹਨਾਂ ਨੇ ਜਿਹੜੀ ਹੈਗੀ ਆ ਦੀਵਿਆਂ ਦੀ ਪ੍ਰਮੋਸ਼ਨ ਆ, ਜਿੱਦਾਂ ਲੜੀਆਂ ਵਗੈਰਾ, ਦੀਵਾਲੀ ਦੀ ਜਿਹੜੀ ਹੈਗੀ ਸਜਾਵਟ ਦੀਆਂ ਚੀਜ਼ਾਂ ਦੀ ਪ੍ਰਮੋਸ਼ਨ ਕੀਤੀ। ਇੱਥੋਂ ਸਿਰਫ ਇਹੀ ਲੱਗ ਰਿਹਾ ਹੈ ਕਿ ਭੈਣ ਉੱਥੇ ਕੰਮ ਨਹੀਂ ਕਰਦੇ, ਬਲਕਿ ਉਹਨਾਂ ਦੀ ਪ੍ਰਮੋਸ਼ਨ ਕਰਦੇ ਨੇ। ਤੇ ਤੁਹਾਡੇ ਅਨੁਸਾਰ ਕੀ ਹੈਗਾ ਆ ਇਹਦਾ ਸੱਚ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ। ਪਰ ਮੇਰੇ ਅਨੁਸਾਰ ਇਹ ਸਿਰਫ ਉੱਥੇ ਪ੍ਰਮੋਸ਼ਨ ਕਰਨ ਲਈ ਹੀ ਜਾਂਦੇ ਨੇ, ਕੋਈ ਉੱਥੇ ਕੁਕਿੰਗ ਦਾ ਕੰਮ ਇਹ ਨਹੀਂ ਕਰਦੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ।